ਕਿ ਜੋ ਕੱਲ੍ਹ ਇੱਕ ਘਟਨਾ ਰੁਦਰਪੁਰ ਵਿੱਚ ਹੋਈ ਹੈ ਇੱਕ sikh nojwan ਦੇ ਨਾਲ, ਔਰ ਜੋ ਕਿ ਦਰੋਗਾ ਹੈ ਸੰਦੀਪ ਖਿਆਲ ਕਰਕੇ ਉਸ ਦਾ ਨਾਮ ਹੈ, ਔਰ ਉਹਦੇ ਨਾਲ ਉਸ ਬੱਚੇ ਦੇ ਨਾਲ ਉਹਨੇ ਧੱਕਾ ਕੀਤਾ ਹੈ ਔਰ ਉਹਦਾ ਗਲਾ ਵੀ ਦਬਾਇਆ ਔਰ ਪੱਗ ਨੂੰ ਵੀ ਹੱਥ ਪਾਉਣ ਦੀ ਉਹਨੇ ਕੋਸ਼ਿਸ਼ ਕੀਤੀ ਹੈ। ਔਰ ਉਹ ਜੋ ਦਰੋਗਾ ਉਹ ਪਹਿਲਾਂ ਇੱਥੇ ਸਾਡੇ ਸਤਾਰਾਂ ਮੀਲ ਵੀ ਚੌਂਕੀ 'ਚ ਰਿਹਾ ਔਰ ਇੱਥੇ ਵੀ ਕਾਫੀ ਘਟਨਾਵਾਂ ਉਹਨੇ ਗਲਤ ਕੀਤੀਆਂ ਨੇ। ਇੱਥੋਂ ਵੀ ਸੰਗਿਆਨ 'ਚ ਲੈ ਕੇ ਇੱਥੋਂ ਟ੍ਰਾਂਸਫਰ ਕਰਾਇਆ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵੰਤ ਸਿੰਘ, ਮੈਂਬਰ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਨਾਨਕ ਮੱਤਾ ਸਾਹਿਬ, ਜੋ ਕਿ ਸੰਗਤ ਨੂੰ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਕੱਲ੍ਹ ਇੱਕ ਘਟਨਾ ਰੁਦਰਪੁਰ ਵਿੱਚ ਹੋਈ ਹੈ ਇੱਕ sikh nojwan ਦੇ ਨਾਲ, ਔਰ ਜੋ ਕਿ ਦਰੋਗਾ ਹੈ ਸੰਦੀਪ ਖਿਆਲ ਕਰਕੇ ਉਸ ਦਾ ਨਾਮ ਹੈ, ਔਰ ਉਹਦੇ ਨਾਲ ਉਸ ਬੱਚੇ ਦੇ ਨਾਲ ਉਹਨੇ ਧੱਕਾ ਕੀਤਾ ਹੈ ਔਰ ਉਹਦਾ ਗਲਾ ਵੀ ਦਬਾਇਆ ਔਰ ਪੱਗ ਨੂੰ ਵੀ ਹੱਥ ਪਾਉਣ ਦੀ ਉਹਨੇ ਕੋਸ਼ਿਸ਼ ਕੀਤੀ ਹੈ। ਔਰ ਉਹ ਜੋ ਦਰੋਗਾ ਉਹ ਪਹਿਲਾਂ ਇੱਥੇ ਸਾਡੇ ਸਤਾਰਾਂ ਮੀਲ ਵੀ ਚੌਂਕੀ 'ਚ ਰਿਹਾ ਔਰ ਇੱਥੇ ਵੀ ਕਾਫੀ ਘਟਨਾਵਾਂ ਉਹਨੇ ਗਲਤ ਕੀਤੀਆਂ ਨੇ। ਇੱਥੋਂ ਵੀ ਸੰਗਿਆਨ 'ਚ ਲੈ ਕੇ ਇੱਥੋਂ ਟ੍ਰਾਂਸਫਰ ਕਰਾਇਆ ਗਿਆ ਸੀ। ਔਰ ਜੋ ਕਿ ਰਾਤ ਵੀ ਘਟਨਾ ਹੋਈ ਏ, ਉਹਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਨਾਨਕ ਮੱਤਾ ਸਾਹਿਬ ਉਸ ਪਰਿਵਾਰ ਦੇ ਨਾਲ ਖੜਾ ਹੈ। ਮੇਰੀ ਗੱਲ ਉਹਨਾਂ ਦੇ ਉਸ ਬੇਟੇ ਦੇ ਪਿਤਾ ਜੀ ਨਾਲ ਵੀ ਹੋਈ ਏ ਔਰ ਉਹਨਾਂ ਨੂੰ ਵੀ ਪੂਰਾ ਆਸ਼ਵਾਸਨ ਅਸੀਂ ਦਿੱਤਾ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਖੜੀ ਏ। ਔਰ ਮੇਰੀ ਜਿਹੜੇ ਕਤਿਆਲ ਜੀ ਨੇ ਐਡੀਸ਼ਨਲ ਐਸਪੀ, ਉਹਨਾਂ ਨਾਲ ਵੀ ਫੋਨ ਤੇ ਗੱਲਬਾਤ ਹੋਈ ਏ ਔਰ ਉਹਨਾਂ ਨੇ ਪੂਰਾ ਸਾਨੂੰ ਆਸ਼ਵਾਸਨ ਦਿੱਤਾ ਕਿ ਮੈਂ ਐਸਪੀ ਨਾਲ ਗੱਲਬਾਤ ਕਰਕੇ ਸ਼ਾਮ ਤੱਕ ਇਹਦੇ ਉੱਤੇ ਕਾਰਵਾਈ ਕਰਾਂਗਾ, ਤੁਸੀਂ ਸਾਨੂੰ ਸ਼ਾਮ ਤੱਕ ਸ਼ਾਮ ਤੱਕ ਦਾ ਸਮਾਂ ਦਿੱਤਾ ਜਾਵੇ। ਅਸੀਂ ਉਹਨਾਂ ਨੂੰ ਕਿਹਾ ਕਿ ਠੀਕ ਹੈ, ਅਸੀਂ ਸ਼ਾਮ ਤੱਕ ਦਾ ਸਮਾਂ ਤੁਹਾਨੂੰ ਦਿੰਦੇ ਹਾਂ, ਅਗਰ ਇੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ, ਅਸੀਂ ਕੱਲ੍ਹ ਪ੍ਰਧਾਨ ਜੀ, ਜਨਰਲ ਸਕੱਤਰ ਸਾਹਿਬ, ਸਾਰੀ ਕਮੇਟੀ ਮੈਂਬਰ ਸਾਹਿਬਾਨ ਉੱਥੇ ਐਸਪੀ ਨੂੰ ਮਿਲ ਕੇ, ਔਰ ਅਗਰ ਉੱਥੇ ਬੈਠਣਾ ਵੀ ਪਏਗਾ, ਪਰਿਵਾਰ ਦੇ ਨਾਲ ਖੜੇ ਹੋਣਾ ਪਏਗਾ ਤਾਂ ਅਸੀਂ ਖੜੇ ਹੋਵਾਂਗੇ। ਔਰ ਉਹ ਬੇਟੇ ਦੇ ਪਿਤਾ ਜੀ ਨਾਲ ਵੀ ਗੱਲਬਾਤ ਹੋਈ ਹੈ, ਉਹਨਾਂ ਨੂੰ ਵੀ ਪੂਰਾ ਅਸੀਂ ਆਸ਼ਵਾਸਨ ਦਿੱਤਾ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਖੜੀ ਹੈ, ਕਿ ਐਸੀ ਘਟਨਾ ਇਹ ਪਹਿਲਾਂ ਵੀ ਕਰ ਚੁੱਕਿਆ ਹੈ ਇੱਥੇ ਔਰ ਉੱਥੇ ਜਾ ਕੇ ਵੀ ਇਹਨੇ ਉਸ ਬੱਚੇ ਦੇ ਨਾਲ ਧੱਕਾ ਕੀਤਾ। ਔਰ ਜਿੱਦਾਂ ਦੀ ਵੀ ਕੋਈ ਗੱਲ ਹੋਏਗੀ, ਸੰਗਤ ਦੇ ਰੂਬਰੂ ਗੁਰਦੁਆਰਾ ਪ੍ਰਬੰਧਕ ਕਮੇਟੀ ਦੱਸਦੀ ਰਹੇਗੀ ਔਰ ਉਸ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ। ਅਗਰ ਜ਼ਰੂਰਤ ਪਈ ਤੇ ਕੱਲ੍ਹ ਸਾਰੀ ਸੰਗਤ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਐਸਪੀ ਤੋਂ ਮਿਲ ਕੇ ਜਾਂ ਉੱਥੇ ਧਰਨਾ ਬੈਠਣਾ ਵੀ ਪਏਗਾ, ਘਿਰਾਵ ਵੀ ਕਰਨਾ ਪਏਗਾ ਤਾਂ ਵੀ ਆਪਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਜੋ ਕੱਲ੍ਹ ਇੱਕ ਘਟਨਾ ਰੁਦਰਪੁਰ ਵਿੱਚ ਹੋਈ ਹੈ ਇੱਕ sikh nojwan ਦੇ ਨਾਲ, ਔਰ ਜੋ ਕਿ ਦਰੋਗਾ ਹੈ ਸੰਦੀਪ ਖਿਆਲ ਕਰਕੇ ਉਸ ਦਾ ਨਾਮ ਹੈ, ਔਰ ਉਹਦੇ ਨਾਲ ਉਸ ਬੱਚੇ ਦੇ ਨਾਲ ਉਹਨੇ ਧੱਕਾ ਕੀਤਾ ਹੈ ਔਰ ਉਹਦਾ ਗਲਾ ਵੀ ਦਬਾਇਆ ਔਰ ਪੱਗ ਨੂੰ ਵੀ ਹੱਥ ਪਾਉਣ ਦੀ ਉਹਨੇ ਕੋਸ਼ਿਸ਼ ਕੀਤੀ ਹੈ।
ਔਰ ਉਹ ਜੋ ਦਰੋਗਾ, ਉਹ ਪਹਿਲਾਂ ਇੱਥੇ ਸਾਡੇ ਸਤਾਰਾਂ ਮੀਲ ਵੀ ਚੌਂਕੀ ਚ ਰਿਹਾ ਔਰ ਇੱਥੇ ਵੀ ਕਾਫੀ ਘਟਨਾਵਾਂ ਉਹਨੇ ਗਲਤ ਕੀਤੀਆਂ ਨੇ। ਇੱਥੋਂ ਵੀ ਸੰਗਿਆਨ ਚ ਲੈ ਕੇ ਇੱਥੋਂ ਟ੍ਰਾਂਸਫਰ ਕਰਾਇਆ ਗਿਆ ਸੀ।